ਸਤਿਕਾਰਯੋਗ ਭਾਈ ਸਤਵਿੰਦਰ ਸਿੰਘ ਜੀ ਹੋਰੀ ਭਾਈ ਸਾਹਿਬ ਭਾਈ ਗੁਰਦਾਸ ਜੀ ਦੀ ਪੌੜੀ ਪੜ੍ਹ ਰਹੇ ਸਨ। 15 ਭਗਤਾਂ ਦੇ ਵਿੱਚੋਂ ਸਤਿਕਾਰਯੋਗ ਭਗਤ ਧੰਨਾ ਸਾਹਿਬ ਦੇ ਬਾਬਤ ਇਹ ਪੌੜੀ ਹੈ, ਜੋ ਪਿੰਡ ਧੂਆਂ ਕਲਾਂ, ਜ਼ਿਲ੍ਹਾ ਟੌਂਕ, ਇਲਾਕਾ ਰਾਜਸਥਾਨ ਦੇ ਵਸਨੀਕ ਆ। ਉਹਨਾਂ ਦੇ ਬਾਬਤ ਜਿਹੜੀ ਵਿਚਾਰ ਆਮ ਕਰਕੇ ਪ੍ਰਚਲਿਤ ਇਹੀ ਹੋ ਗਈ ਕਿ ਕਿਵੇਂ ਉਹਨਾਂ ਨੇ ਬ੍ਰਾਹਮਣ ਦੇ ਕੋਲੋਂ ਰੱਬ ਦੇ ਘਰ ਦਾ ਰਾਹ ਪੁੱਛਿਆ ਜਾਨ ਛਡਾਉਣ ਵਾਸਤੇ, ਕਿਉਂਕਿ ਖੁਦ ਬ੍ਰਾਹਮਣ ਨੂੰ ਪਤਾ ਹੀ ਨਹੀਂ ਸੀ ਰੱਬ ਦੇ ਘਰ ਦਾ ਰਾਹ ਕਿਹੜਾ। ਲੈ ਧੰਨੇ ਨੌ ਗੈਲ ਛਡਾਵੇ, ਪੱਥਰ ਇੱਕ ਲਵੇਟ ਕਰ ਲੈ ਧੰਨੇ ਨੌ ਗੈਲ ਛਡਾਵੇ। ਔਰ ਪੱਥਰ ਦੇ ਕੇ ਆਖਿਆ ਵੀ ਇਹਦੇ ਰਾਹੀਂ ਸਾਰਾ ਕੁਝ ਹੋਣਾ। ਪਰ ਪੌੜੀ ਦਾ ਜਿਹੜਾ ਮੂਲ ਹੈ ਉਹ ਇਹ ਹੈ ਕਿ ਭੋਲਾ ਭਾਉ ਗੋਬਿੰਦ ਮਿਲਾਓ। ਮੈਂ ਸਿਰਫ ਇੰਨੀ ਆਪ ਜੀ ਦੇ ਚਰਨਾਂ 'ਚ ਅਰਜ਼ ਕਰਨੀ ਵੀ ਧਰਮ ਦੋਵਾਂ ਚੀਜ਼ਾਂ ਦਾ ਸੁਮੇਲ ਹੈ, ਇੱਕ ਸ਼ਰਧਾ ਤੇ ਦੂਜਾ ਗਿਆਨ। ਕੱਲੀ ਸ਼ਰਧਾ ਵਾਲੇ ਬੰਦੇ ਬਹੁਤ ਆਏ, ਔਰ ਇੰਨੀ ਸ਼ਰਧਾ ਵਾਲੇ ਧਰਮ ਦੇ ਤੌਰ ਤੇ ਤੁਸੀਂ ਵੇਖੋਗੇ ਜੈਨਿਜ਼ਮ ਹੈ, ਸ਼ਰਧਾ ਇੰਨੀ ਜ਼ਿਆਦਾ ਬਣਾ ਦਿੱਤੀ ਵੀ ਜਿਹੜਾ ਖੇਤੀ ਪ੍ਰਧਾਨ ਦੇਸ਼ ਆ ਸਾਡਾ, ਮੋਸਟਲੀ ਉਹਦੇ ਵਿੱਚ ਜ਼ਿਮੀਂਦਾਰਾ ਸਿਸਟਮ ਹੈ, ਔਰ ਖੇਤੀ ਪ੍ਰਧਾਨ ਦੇਸ਼ ਨੂੰ ਇਹ ਕਹਿ ਕੇ ਪ੍ਰਚਾਰਨਾ ਵੀ ਪਾਣੀ ਪੀਤਾ ਜਾ ਰਿਹਾ ਤਾਂ ਵੀ ਜੀਵ ਹੱਤਿਆ ਹੋ ਰਹੀ, ਸਾਹ ਲੈਣਾ ਜੀਵ ਹੱਤਿਆ, ਤੁਰ ਰਹੇ ਹਾਂ ਜੁੱਤੀ ਥੱਲੇ ਕੋਈ ਜੀਵ ਆ ਗਿਆ ਤਾਂ ਜੀਵ ਹੱਤਿਆ। ਔਰ ਲੋਕਾਂ ਦੀ ਜ਼ਿੰਦਗੀ ਇਦਾਂ ਦੀ ਬਣਾਈ, ਸਾਹਿਬ ਨੇ ਬਾਣੀ 'ਚ ਬਕਾਇਦਾ ਕਿਹਾ, ਸਿਰ ਖੁਆਏ ਪੀਵੈ ਮਲਵਾਣੀ, ਜੂਠਾ ਮੰਗ ਮੰਗ ਖਾਈ, ਫੋਲ ਫਦੀਹਤ ਮੋਹ ਲੈਣ ਪੜਾਸਾਂ, ਪਾਣੀ ਦੇਖ ਸੰਗਾਹੀ ਭੇਡਾਂ ਵਾਂਗੂ ਸਿਰ ਖੁਆਏ, ਟੱਬਰ ਰੋਵਣ ਤਾਹੀ।
ਹੁਣ ਉਹ ਕੱਲੀ ਸ਼ਰਧਾ ਆ, ਪਰ ਕਿਤੇ ਨਾ ਕਿਤੇ ਜਾ ਕੇ ਕੱਲੀ ਸ਼ਰਧਾ ਜਿਹੜੀ ਆ ਉਹ ਮੰਜ਼ਿਲ ਨਹੀਂ ਦਿੰਦੀ ਕਦੇ। ਸ਼ਰਧਾ ਦੇ ਨਾਲ ਗਿਆਨ ਦਾ ਹੋਣਾ ਬਹੁਤ ਮਾਇਨੇ ਰੱਖਦਾ ਹੈ। ਔਰ ਦੂਜੀ ਬੇਨਤੀ ਵੀ ਕੱਲਾ ਗਿਆਨ ਜਿਹੜਾ ਉਹ ਵੀ ਮੰਜ਼ਿਲ ਦਾ ਸਾਧਨ ਨਹੀਂ। ਮੈਂ ਇੱਕ ਛੋਟੀ ਜਿਹੀ ਉਦਾਹਰਨ ਪਹਿਲਾਂ ਆਪ ਜੀ ਦੇ ਸਾਹਮਣੇ ਕਵਾਂ। ਆਮ ਹੀ ਨਾ ਇੱਕ ਗੱਲ ਇਤਿਹਾਸ ਚੋਂ ਤੁਸੀਂ ਪੜ੍ਹਦੇ ਹੋ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਤੱਕ ਰਹੇ। ਛੇਵੇਂ ਪਾਤਸ਼ਾਹ ਸਰੀਰ 'ਚ ਮੌਜੂਦ ਆ ਤੇ ਭਾਵੇਂ ਗੁਰੂ ਹਰਰਾਏ ਸਾਹਿਬ ਗੁਰੂ ਨਹੀਂ ਬਣੇ, ਪਰ ਉਹਨਾਂ ਦਾ ਪ੍ਰਕਾਸ਼ ਉਦੋਂ ਹੋ ਚੁੱਕਿਆ। ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਹੋ ਚੁੱਕਿਆ। ਸਮਾਂ ਪਾ ਕੇ ਗੁਰੂ ਗ੍ਰੰਥ ਸਾਹਿਬ ਨੂੰ ਗੱਦੀ ਮਿਲਣੀ ਤੇ ਵਿਦਵਾਨ ਉਂਝ ਕਹਿੰਦੇ ਵੀ 9 ਪਾਤਸ਼ਾਹੀਆਂ ਦੇ ਦੀਦਾਰ ਕੀਤੇ ਬਾਬਾ ਬੁੱਢਾ ਸਾਹਿਬ ਹੋਰਾਂ। ਹੁਣ ਦੂਸਰੇ ਪਾਸੇ ਮਹਾਨ ਗੁਰਸਿੱਖ ਆ ਭਾਈ ਸਾਹਿਬ ਭਾਈ ਗੁਰਦਾਸ ਜੀ, ਬੜਾ ਸਿੱਖੀ ਦਾ ਉਹਨਾਂ ਪ੍ਰਚਾਰ ਕੀਤਾ। ਬੜੇ ਦੂਰ ਦੂਰ ਇਲਾਕਿਆਂ ਵਿੱਚ ਮਹਾਰਾਜ ਆਪਣੀ ਥਾਂ ਤੇ ਉਹਨਾਂ ਨੂੰ ਭੇਜਦੇ ਰਹੇ। ਸਿਰਫ ਗੱਲ ਇਹ ਰੱਖਿਓ ਵੀ ਸ਼ਰਧਾ ਤੇ ਗਿਆਨ ਕੀ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਨੂੰ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਨਜ਼ਦੀਕ ਬਿਠਾਇਆ, ਜਿੱਥੇ ਅੰਮ੍ਰਿਤਸਰ ਸਾਹਿਬ ਗੁਰਦੁਆਰਾ ਸ਼ਹੀਦ ਗੰਜ ਆ, ਬਾਬਾ ਦੀਪ ਸਿੰਘ ਜੀ ਦਾ ਸਥਾਨ, ਉਹਦੇ ਪਿਛਲੇ ਪਾਸੇ ਸਥਾਨ ਆ ਗੁਰਦੁਆਰਾ ਸ਼੍ਰੀ ਰਾਮਸਰ ਸਾਹਿਬ, ਜਿੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪਾਦਨਾ ਹੋਈ। 4 ਸਾਲ ਲੱਗੇ ਪਿਆਰਿਓ, 1601 ਈਸਵੀ ਤੋਂ 1604 ਈਸਵੀ ਤੱਕ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਲਿਖਣ ਦੀ ਸੇਵਾ 'ਚ। Gurbani ਪੜ੍ਹਨ ਸਮਝਣ ਵਾਲੇ ਸੱਜਣ ਬੈਠੇ ਆ। ਬਾਣੀ 'ਚ ਨਾ ਬੜੀਆਂ ਥਾਵਾਂ ਤੇ ਲਫ਼ਜ਼ ਆਉਂਦਾ ਹੈ ਸੁੱਧ, ਸੁੱਧ ਕੀਚੇ ਜਾਂ ਜੁਮਲਾ, ਜੁਮਲਾ ਜੋੜ ਨੂੰ ਆਂਹਦੇ ਆ। ਜਿਹੜਾ ਇੱਕ ਅੰਗ ਭਾਈ ਗੁਰਦਾਸ ਇੱਕ ਜਾਂ ਦੋ ਲਿਖਦੇ, ਉਹਦੀ ਬਕਾਇਦਾ ਪ੍ਰੂਫ ਰੀਡਿੰਗ ਵਾਂਗ ਮਹਾਰਾਜ ਉਹਨੂੰ ਪੜ੍ਹਦੇ ਦੁਬਾਰਾ। ਸਿਹਾਰੀ ਬਿਹਾਰੀ ਔਂਕੜ ਦੁਲੈਂਕੜ ਕਿਸੇ ਵੀ ਲਗਾ ਮਾਤਰਾ ਦਾ ਫਰਕ ਲੱਗਦਾ ਤੇ ਉਹ ਲਾਉਂਦੇ, ਬਕਾਇਦਾ ਉਹਦੇ ਥੱਲੇ ਲਿਖਿਆ ਜਾਂਦਾ ਸ਼ੁੱਧ, ਵੀ ਇਹ Gurbani ਮੁਕੰਮਲ ਹੈ।
4 ਵਰਿਆਂ ਦੀ ਸੇਵਾ, ਇੰਨੀ ਘਾਲ ਛੋਟੀ ਜਿਹੀ ਗੱਲ ਨਹੀਂ ਹੈ Gurbani ਲਿਖਣੀ। ਔਰ ਇੱਕ ਦਿਨ ਬਕਾਇਦਾ, ਕਿਉਂਕਿ ਉਸ ਵੇਲੇ ਕੱਚੀ ਬਾਣੀ ਬੜੀ ਪ੍ਰਚਲਿਤ ਹੋ ਗਈ। ਆਪਾਂ ਕਈ ਵਾਰੀ ਗੱਲ ਕਰਦੇ ਹਾਂ, ਸਾਡੇ ਪੰਜਾਬ 'ਚ ਬਜ਼ੁਰਗਾਂ ਦੇ ਆਮ ਜ਼ੁਬਾਨੀ ਇਹ ਗੱਲਾਂ ਨੇ, ਸਤਿਗੁਰ ਦਾਤੇ ਕਾਜ ਰਚਾਇਆ ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪ ਸਵਾਰੇ ਇਹ ਉਸ ਦੀ ਵਡਿਆਈ। ਵਿਆਹ ਸ਼ਾਦੀਆਂ ਦੇ ਕਾਰਡ ਤੇ ਇਹ ਬੋਲ ਲਿਖੇ ਜਾਂਦੇ, ਪਰ ਧਿਆਨ ਦਿਓ ਇਹ ਬਾਣੀ ਨਹੀਂ ਹੈ। ਭੁਲੇਖਾ ਇਹੀ ਪੈਂਦਾ ਹੈ। ਅੱਕ ਧਤੂਰਾ ਨਿੰਮ ਫਲ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ। ਹੁਣ ਇਹ ਬਾਣੀ ਨਹੀਂ। ਨਾਨਕ ਨੀਵਾਂ ਜੋ ਚੱਲੇ ਲੱਗੈ ਨਾ ਤੱਤੀ ਵਾਓ, ਇਹ ਬਾਣੀ ਥੋੜਾ। ਅਸਲ 'ਚ ਇਹ ਬਾਬੇ ਮਿਹਰਬਾਨ ਦੀਆਂ ਲਿਖਤਾਂ ਹੈ, ਬੜੀਆਂ ਮਸ਼ਹੂਰ ਹੋਈਆਂ, ਬੜੀ ਕੱਚੀ ਬਾਣੀ ਪ੍ਰਚਲਿਤ ਸੀ। ਅੱਜ ਵੀ ਤੁਸੀਂ ਅੰਮ੍ਰਿਤਸਰ ਕਦੇ ਜਾਓ ਤੇ ਮਿਹਰਬਾਨ ਦੀਆਂ ਗੋਸ਼ਟਾਂ ਅੱਜ ਵੀ ਮਿਲ ਜਾਂਦੀਆਂ। ਔਰ ਮੈਂ ਵੀ ਨਾਲ ਇੱਕ ਗੱਲ ਆਪ ਜੀ ਨੂੰ ਕਹਿੰਦਾ ਜਾਵਾਂ, ਗੁਰੂ ਅਰਜਨ ਦੇਵ ਸਾਹਿਬ ਤੋਂ ਬਾਅਦ ਮਿਹਰਬਾਨ ਦੀਆਂ ਗੋਸ਼ਟਾਂ 'ਚ ਇਹ ਲਿਖਿਆ ਮਿਲਦਾ ਮਹੱਲਾ ਛੇਵਾਂ, ਉਹ ਆਪਣੇ ਬਾਪ ਨੂੰ ਲਿਖਦਾ ਪ੍ਰਿਥੀ ਚੰਦ ਨੂੰ। ਮਹੱਲਾ ਸੱਤਵਾਂ ਆਪਣੇ ਆਪ ਨੂੰ ਲਿਖਦਾ, ਮਹੱਲਾ ਅੱਠਵਾਂ ਆਪਣੇ ਪੁੱਤਰ ਸੋਢੀ ਕੌਲਦਾਸ ਨੂੰ ਲਿਖਦਾ। ਇਹ ਵੀ ਇਤਿਹਾਸ ਦੀ ਰਵਾਨਗੀ ਰਹੀ ਬਈ ਛੇਵੇਂ, ਸੱਤਵੇਂ ਤੇ ਅੱਠਵੇਂ ਪਾਤਸ਼ਾਹ ਇਸੇ ਕਰਕੇ ਬਾਣੀ ਉਚਾਰੀ ਨਹੀਂ ਵੀ ਇਸ ਹੈਡਿੰਗ ਥੱਲੇ ਬਾਣੀ ਹੈ ਨਹੀਂ, ਸੰਗਤ ਨੂੰ ਸੁਚੇਤ ਕਰਨ ਵਾਸਤੇ। ਖੈਰ, ਕੱਚੀ ਬਾਣੀ ਪ੍ਰਚਲਿਤ ਹੋਈ। ਭਾਈ ਗੁਰਦਾਸ ਜੀ ਲਿਖਦੇ, ਇੱਕ ਦਿਨ ਗੁਰੂ ਅਰਜਨ ਦੇਵ ਸਾਹਿਬ ਆਂਦੇ ਆ, ਭਾਈ ਗੁਰਦਾਸ ਜੀ ਤੁਹਾਡੇ ਤੇ ਗੁਰੂ ਨਾਨਕ ਦੀ ਬੜੀ ਰਹਿਮ ਆ, ਨਜ਼ਰ ਆ, ਕਰਮ ਆ, ਤੁਹਾਨੂੰ ਕਿੱਦਾਂ ਪਤਾ ਲੱਗਦਾ ਵੀ ਇਹ ਬਾਣੀ ਕੱਚੀ ਆ ਤੇ ਸੱਚੀ ਆ? ਉਹ ਬੜੀ ਪਿਆਰੀ ਇੱਕ ਗੱਲ ਕਹਿੰਦੇ ਆ, ਮਹਾਰਾਜ ਮਰਦ ਭਾਵੇਂ 20 ਬੈਠੇ ਹੋਣ, ਹਾਂ 20 ਜਣੇ ਗੱਲਾਂ ਕਰਦੇ, ਜਿਹੜੀ ਸੁਹਾਗਣ ਔਰਤ ਆ ਉਹ 20 ਮਰਦਾਂ ਦੇ ਵਿੱਚੋਂ ਵੀ ਆਪਣੇ ਮਰਦ ਦੀ ਆਵਾਜ਼ ਤੇ ਝੱਟ ਪਛਾਣ ਲੈਂਦੀ ਹੈ ਵੀ ਇਹ ਮੇਰਾ ਕੰਤ ਆ, ਸੁਹਾਗ ਆ। ਤੇ ਸੱਚੇ ਪਾਤਸ਼ਾਹ ਅਸੀਂ ਮਾਲਕ ਦੀਆਂ ਨਾਰਾਂ ਹੀ ਆ ਸਾਰੇ, ਔਰ ਸੱਚੇ ਪਾਤਸ਼ਾਹ ਦੀ ਸੱਚੀ ਬਾਣੀ ਸਿੱਖ ਨੂੰ ਨਾ ਪਤਾ ਲੱਗੇ ਤੇ ਕਿਹਨੂੰ ਪਤਾ ਲੱਗੇ? ਭਾਈ ਸਾਹਿਬ ਭਾਈ ਗੁਰਦਾਸ ਦੀ 4 ਵਰਿਆਂ ਦੀ ਸਖਤ ਮਿਹਨਤ ਆ। ਔਰ ਜਿਸ ਦਿਨ ਬਾਣੀ ਮੁਕੰਮਲ ਹੋਈ 15 ਅਗਸਤ 1604 ਈਸਵੀ ਨੂੰ 974 ਅੰਗਾਂ ਦਾ ਸਰੂਪ ਲਿਖਿਆ ਗਿਆ।
15 ਦਿਨ ਫਿਰ ਲੱਗੇ। ਦੋ ਤਤਕਰੇ ਇੰਡੈਕਸ ਲਿਖੇ ਮਹਾਰਾਜ ਨੇ, ਤਤਕਰਾ ਰਾਗਾਂ ਕਾ ਤੇ ਤਤਕਰਾ ਸ਼ਬਦਾਂ। ਔਰ ਜਿਹੜੀ ਅਸੀਂ ਕਹਿੰਦੇ ਨਾ ਵੀ ਆਮ ਪ੍ਰਚਲਿਤ ਆ ਆਸਾ ਕੀ ਵਾਰ, ਆਪ ਜੀ ਨੂੰ ਪਤਾ ਹੈ, ਕੀਰਤਨੀਆਂ ਗੁਰਮੁਖ ਬੈਠੇ ਵੀ ਹੈਡਿੰਗ ਗੁਰੂ ਗ੍ਰੰਥ ਸਾਹਿਬ 'ਚ ਆਸਾ ਕੀ ਵਾਰ ਨਹੀਂ ਹੈ ਕਿਤੇ। ਅਸਲ 'ਚ ਇਹ ਹੈਡਿੰਗ ਇੱਕੋ ਥਾਂ ਤੇ ਉਹ ਤਤਕਰੇ ਦੇ ਵਿੱਚ ਹੈ, ਆਸਾ ਕੀ ਵਾਰ ਤਾਂ ਕਿਹਾ ਜਾਂਦਾ। 15 ਦਿਨ ਲੱਗੇ ਰਾਗਾਂ ਦਾ ਤਤਕਰਾ ਲਿਖਣ ਲਈ ਤੇ ਸ਼ਬਦਾਂ ਦਾ ਤਤਕਰਾ ਲਿਖਣ ਲਈ। 30 ਅਗਸਤ ਤੱਕ ਇਹ ਸਾਰੀ ਸੇਵਾ ਸੰਪੂਰਨ ਹੋਈ। 31 ਅਗਸਤ ਦਾ ਦਿਨ ਮਹਾਰਾਜ ਖਾਲੀ ਰੱਖਿਆ। ਸਿਰਫ ਗੱਲ ਗਿਆਨ ਤੇ ਸ਼ਰਧਾ, ਛੋਟੀ ਜੀ ਗੱਲ ਨਹੀਂ ਹੈ। ਇੱਕ ਦਿਨ ਉਹ ਸੀ 31 ਅਗਸਤ ਦਾ, ਮਹਾਰਾਜ ਦੀਵਾਨ ਚ ਜ਼ਰੂਰ ਆਏ ਗੁਰੂ ਅਰਜਨ ਦੇਵ ਸਾਹਿਬ, ਪਰ ਓਨਾ ਸਮਾਂ ਨਹੀਂ ਦਿੱਤਾ ਜਿੰਨਾ ਮਹਾਰਾਜ ਰੋਜ਼ ਸੰਗਤ ਨੂੰ ਦਿੰਦੇ ਸਨ। ਥੋੜਾ ਸਮਾਂ ਸੰਗਤ ਵਿੱਚ ਬੈਠ ਮਹਾਰਾਜ ਵਾਪਸ ਚਲੇ ਗਏ। ਔਰ ਇਹ ਵੀ ਆਪ ਜੀ ਦੀ ਗਿਆਤ ਲਈ ਅਰਜ਼ ਕਰਾਂ ਬਈ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਪਵਿੱਤਰ ਇਮਾਰਤ ਹੈ ਨਾ, ਉਹਦੇ ਥੱਲਿਓਂ ਜਿੰਨੀ ਮਿੱਟੀ ਨਿਕਲੀ, ਸਰੋਵਰ ਦੀ ਮਿੱਟੀ ਦਾ ਅਲੱਗਾ ਪੱਖ ਆ, ਪਵਿੱਤਰ ਇਮਾਰਤ ਦੇ ਥੱਲਿਓਂ ਜਿੰਨੀ ਮਿੱਟੀ ਨਿਕਲੀ ਪਿਆਰਿਓ, ਉਹਦਾ ਇੱਕ ਜ਼ਰਾ ਵੀ ਮਹਾਰਾਜ ਅਜਾਈ ਨਹੀਂ ਜਾਣ ਦਿੱਤਾ। ਉਹਦੀਆਂ ਬਕਾਇਦਾ ਮਹਾਰਾਜ ਦੀ ਹਯਾਤੀ ਵਿੱਚ ਇੱਟਾਂ ਪੱਥੀਆਂ ਗਈਆਂ, ਉਹਦੀ ਇੱਕ ਵੱਖਰੀ ਇਮਾਰਤ ਬਣੀ ਜਿਹਨੂੰ ਕਹਿੰਦੇ ਆ ਗੁਰੂ ਕਾ ਕੋਠਾ ਜਾਂ ਕੱਲਾ ਕੋਠਾ ਸਾਹਿਬ, ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਸੁੱਖ ਆਸਣ ਹੁੰਦਾ ਹੈ, ਸ਼੍ਰੀ ਅਕਾਲ ਤਖਤ ਸਾਹਿਬ ਦੇ ਅੰਦਰ ਕਹਿ ਲਓ। ਮਹਾਰਾਜ ਇਸ ਕੋਠਾ ਸਾਹਿਬ ਦੇ ਵਿੱਚ ਸਾਰਾ ਦਿਨ ਰਹੇ, ਸ਼ਾਮ ਪੈ ਗਈ, ਸੰਧਿਆ ਦਾ ਦੀਵਾਨ ਆਰੰਭ ਹੋ ਕੇ ਸਮਾਪਤ ਹੋ ਗਿਆ। ਸਿੱਖ ਸੰਗਤ ਪੁੱਛਿਆ, ਮਹਾਰਾਜ ਅੱਜ ਇੰਨੀ ਗੰਭੀਰਤਾ, ਸਾਰਾ ਦਿਨ ਤੁਹਾਡਾ ਅੰਦਰ ਲੰਘ ਗਿਆ, ਕੀ ਗੱਲ ਹੈ? ਮਹਾਰਾਜ ਕਹਿੰਦੇ ਆ, ਕੌਮ ਵਾਸਤੇ ਗ੍ਰੰਥ ਰਚਿਆ, ਗੁਰਾਂ ਕੀ ਬਾਣੀ ਲਿਖੀ, ਔਰ ਇਹ ਇਕੱਲਾ ਗ੍ਰੰਥ ਵੀ ਨਹੀਂ, ਇਹ ਤੇ ਵਾਹੋ ਵਾਹੋ ਬਾਣੀ ਨਿਰੰਕਾਰ ਹੈ। ਸਾਰਾ ਦਿਨ ਇਸ ਲਈ ਲੰਘਿਆ ਵੀ ਇਹਦੀ ਸੇਵਾ ਵਾਸਤੇ ਕਿਹਨੂੰ ਮੁਕਰਰ ਕਰਨਾ।
ਗਿਆਨ ਤੇ ਸ਼ਰਧਾ। ਉਹ ਕੌਣ ਹੋ ਸਕਦਾ ਇੰਨਾ ਪਵਿੱਤਰ ਜਿਹੜਾ ਆਪਣਾ ਸਰੀਰ ਦੇਹ ਲੈ ਕੇ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਬਹੇਗਾ? ਕਿਹਦਾ ਇੰਨਾ ਪਵਿੱਤਰ ਸੀਸ ਜਿਹਦੇ ਉੱਤੇ ਪਹਿਲੀ ਵਾਰ ਗੁਰੂ ਗ੍ਰੰਥ ਸਾਹਿਬ ਨੇ ਸੁਭਾਇਮਾਨ ਹੋਣਾ? ਉਹ ਹੱਥ ਕਿਹਦੇ ਹੋਣ ਜਿਹੜੇ ਬਾਣੀ ਰੂਪ ਵਿੱਚ ਪ੍ਰਕਾਸ਼ਮਾਨ ਕਰਨ? ਉਹ ਕਿਹਦੇ ਨੇਤਰ ਆ ਜਿਨ੍ਹਾਂ ਪਹਿਲੀ ਵਾਰ ਬਾਣੀ ਨੂੰ ਵੇਖ ਤੇ ਪਵਿੱਤਰ ਰਸਨਾ ਤੋਂ ਸੰਗਤ ਨੂੰ ਬਾਣੀ ਸੁਣਾਉਣੀ? ਆਪਾਂ ਅਰਜ਼ ਕਰਨੇ ਵੀ ਮਹਾਰਾਜ ਦੇ ਸਾਹਮਣੇ ਵੀ ਮੱਥਾ ਟੇਕੀਦਾ, ਪਿੱਛੇ ਜਾ ਕੇ ਫਿਰ ਨਮਸਕਾਰ ਕਰੀਦੀ। ਉਹ ਨਮਸਕਾਰ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਆਸਣ ਨੂੰ ਨਮਸਕਾਰ ਹੈ। 98 ਸਾਲ ਦੇ ਬਜ਼ੁਰਗ ਬਾਪੂ ਧੰਨ ਬਾਬਾ ਬੁੱਢਾ ਸਾਹਿਬ ਨੂੰ ਮਹਾਰਾਜ ਚੁਣਿਆ, 98 ਵਰਿਆਂ ਦੇ। ਗੱਲ ਉੱਥੇ ਲਿਆਉਣ ਲੱਗਾ ਵੀ ਵੇਖੋ, ਮਹਾਰਾਜ ਨੇ ਆਪ ਨਹੀਂ ਸਤਿਗੁਰੂ ਤਾਬਿਆ ਬੈਠੇ, ਆਪ ਨਹੀਂ ਹੁਕਮਨਾਮਾ ਪੜ੍ਹ ਕੇ ਸੁਣਾਇਆ। ਇੱਕ ਗੱਲ ਬੜੀ ਪਿਆਰੀ ਲਿਖਦੇ ਵਿਦਵਾਨ ਵੀ ਬਾਣੀ ਸੁਣਾਉਣ ਵਾਲਾ, ਪੜ੍ਹਨ ਵਾਲਾ ਸਿੱਖ ਹੋ ਸਕਦਾ ਹੈ, ਤਾਬਿਆ ਬਹਿਣ ਵਾਲਾ ਸਿੱਖ ਹੋ ਸਕਦਾ ਹੈ, ਪ੍ਰਕਾਸ਼ ਸੁਖਾਸਨ ਕਰਨ ਵਾਲਾ ਸਿੱਖ ਹੋ ਸਕਦਾ ਹੈ, ਗੁਰੂ ਨਹੀਂ, ਕਿਉਂਕਿ ਗੁਰੂ ਸਾਹਿਬ ਆਪ ਨਹੀਂ ਤਾਬਿਆ ਬੈਠੇ ਮਹਾਰਾਜ। ਹੁਣ ਦੋ ਚੀਜ਼ਾਂ ਆਈਆਂ। ਭਾਈ ਗੁਰਦਾਸ ਜੀ ਨੇ ਲਿਖਣ ਦੀ ਸੇਵਾ ਕੀਤੀ 4 ਸਾਲ, ਪਰ ਇਤਿਹਾਸ 'ਚ ਕਿਤੇ ਨਹੀਂ ਲਿਖਿਆ ਵੀ ਭਾਈ ਗੁਰਦਾਸ ਜੀ ਪ੍ਰਕਾਸ਼ ਜਾਂ ਸੁਖਾਸਨ ਦੀ ਸੇਵਾ ਕੀਤੀ ਹੋਵੇ। ਹਾਂ, ਕਰਦੇ ਹੋਣਗੇ, ਕੋਈ ਇਹ ਨਹੀਂ ਵੀ ਉਹਨਾਂ ਕੀਤੀ ਨਹੀਂ, ਪਰ ਮੈਂ ਜਿਹੜੀ ਗੱਲ ਕਰਦਾ ਵੀ ਲਿਖਤ ਰੂਪ 'ਚ ਮੌਜੂਦ ਨਹੀਂ ਹੈ। ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਬਾਰੇ ਇਹ ਕਿਤੇ ਇਤਿਹਾਸ ਨਹੀਂ ਆਇਆ ਵੀ ਉਹਨਾਂ Gurbani ਲਿਖਣ ਦੀ ਕਿਤੇ ਸੇਵਾ ਕੀਤੀ ਹੋਵੇ। ਉਹਨਾਂ ਜਿੰਨੀ ਸੇਵਾ ਕੀਤੀ ਰੋਜ਼ਾਨਾ ਪ੍ਰਕਾਸ਼, ਤਾਬਿਆ ਬਹਿਣਾ, ਹੁਕਮਨਾਮਾ ਸੁਣਾਉਣਾ, ਸੰਧਿਆ ਦਾ ਨੇਮ ਨਿਭਾਉਣਾ ਤੇ ਸੁਖਾਸਨ ਕਰਨਾ, ਇਹ ਸਾਰੀ ਜ਼ਿੰਮੇਵਾਰੀ ਬਾਬਾ ਬੁੱਢਾ ਸਾਹਿਬ ਦੀ। ਹੁਣ ਉੱਥੇ ਲਿਖਤ ਬੜੀ ਪਿਆਰੀ ਗੁਰਮੁਖਾਂ ਦੀ ਹੈ। ਉਹ ਕਹਿੰਦੇ ਨੇ ਭਾਈ ਗੁਰਦਾਸ ਜੀ ਗਿਆਨ ਦਾ ਸੂਚਕ ਹੈ, ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਸ਼ਰਧਾ ਦੇ ਸੂਚਕ ਆ। ਸ਼ਰਧਾ ਤੇ ਗਿਆਨ ਦੋਨੋਂ ਹੋਣ ਤੇ ਪਰਮੇਸ਼ਰ ਦੇ ਘਰ ਵੱਲ ਤੁਰ ਸਕੀਦਾ। ਨਾ ਕੱਲਾ ਇੱਥੇ ਗਿਆਨਵਾਨ ਪਹੁੰਚਿਆ ਤੇ ਖਿਮਾ ਕਰਿਓ, ਨਾ ਹੀ ਕੱਲਾ ਸ਼ਰਧਾ ਵਾਲਾ ਪਹੁੰਚਿਆ, ਕਿਉਂਕਿ ਕਿਤੇ ਨਾ ਕਿਤੇ ਜਾ ਕੇ ਨਾ ਸ਼ਰਧਾ ਨਹੀਂ ਬਣ ਜਾਂਦੀ। ਮੈਂ ਬਾਣੀ ਚੋਂ ਹੀ ਬਚਨ ਅਰਜ਼ ਕਰਾਂਗਾ।
ਧਾਰਮਿਕ ਤੌਰ ਤੇ ਜਨੇਊ ਇੱਕ ਚਿੰਨ੍ਹ ਹੈ। ਅਸੀਂ ਗਾਤਰਾ ਸੱਜਿਓਂ ਖੱਬੇ ਨੂੰ ਪਾਉਂਦੇ ਹਾਂ, ਜਨੇਊ ਖੱਬਿਓਂ ਸੱਜੇ ਨੂੰ ਪਾਇਆ ਜਾਂਦਾ। ਜਿੱਦਾਂ ਜਿੱਦਾਂ ਦੀ ਕਿਸੇ ਦੀ ਬਰਾਦਰੀ ਹੈ, ਜ਼ਾਤ ਹੈ, ਉਵੇਂ ਉਵੇਂ ਜਨੇਊ ਦੀ ਕੁਆਲਿਟੀ। ਬ੍ਰਾਹਮਣ ਰੇਸ਼ਮ ਦਾ ਪਹਿਨ ਸਕਦਾ, ਖੱਤਰੀ ਵਾਸਤੇ ਸੂਤਰ ਜਿਹੜਾ ਉਹ ਹੈ, ਵੈਸ਼ ਵਾਸਤੇ ਉੱਨ ਹੈ, ਤੇ ਜੇ ਸ਼ੂਦਰ ਨੇ ਪਾਉਣਾ ਤੇ ਉਹਦੇ ਵਾਸਤੇ ਸੇਬਾ ਜਿਹੜਾ ਆਪਾਂ ਕਹਿ ਦਿੰਦੇ ਬੋਰੀਆਂ ਸੀਣ ਵਾਲਾ, ਸਣ ਦਾ ਜਨੇਊ ਉਂਝ ਕਹਿ ਦਿੰਦੇ। ਔਰ ਉਹਦੇ ਲਈ ਤਿਉਹਾਰ ਵੱਖੋ ਵੱਖਰੇ, ਹਰ ਚੀਜ਼ਾਂ ਵੱਖੋ ਵੱਖਰੀਆਂ। ਪਰ ਇੱਕ ਸ਼ਰਧਾ ਬੱਝ ਗਈ ਧਾਰਮਿਕ ਚਿੰਨ੍ਹ ਦੇ ਉੱਤੇ ਇੰਨੀ ਜ਼ਿਆਦੀ ਵੀ ਚਿੰਨ੍ਹ ਪਹਿਨ ਲਿਆ ਤੇ ਬਸ ਗੱਲ ਮੁੱਕ ਗਈ। ਭਗਤ ਬਾਬਾ ਕਬੀਰ ਮਹਾਰਾਜ ਨੂੰ ਵਕਤ ਦਾ ਧਰਮੀ ਬੰਦਾ ਕਹਿੰਦਾ ਵੀ ਤੈਨੂੰ ਰੱਬ ਦੀ ਗੱਲ ਕਹਿਣ ਦਾ ਨਾ ਹੱਕ ਨਹੀਂ ਹੈ। ਕਿਉਂ? ਪਹਿਲੀ ਗੱਲ ਤੂੰ ਹੈ ਹੀ ਸ਼ੂਦਰਾਂ ਦਾ, ਤੂੰ ਤੇ ਉਦਾਂ ਹੀ ਸ਼ੂਦਰ ਆ, ਨੀਵੀਂ ਬਰਾਦਰੀ ਦਾ ਆ, ਰੱਬ ਦੀ ਗੱਲ ਕਰਨ ਦਾ ਤੈਨੂੰ ਅਧਿਕਾਰ ਹੀ ਕੋਈ ਨਹੀਂ। ਤੇ ਚਲੋ ਮੰਨ ਵੀ ਲਿਆ ਜਾਏ ਤੇਰੇ 'ਚ ਕੋਈ ਕੋਈ ਕਣੀ, ਕੋਈ ਰੱਬ ਦੀ ਗੱਲ ਕਹਿਣ ਦੀ ਹਿੰਮਤ ਦਾਦ ਹੈ, ਵੱਡੀ ਗੱਲ ਹੈ, ਤੁਸਾਂ ਜਨੇਊ ਹੀ ਨਹੀਂ ਪਾਇਆ ਹੋਇਆ, ਇਹ ਵੀ ਤੇ ਹੋਣਾ ਚਾਹੀਦਾ ਨਾ। ਹੁਣ ਉਹ ਸ਼ਰਧਾ ਦੀ ਗੱਲ ਕਰਦਾ ਤੇ ਭਗਤ ਕਬੀਰ ਮਹਾਰਾਜ ਨੇ ਜਿਹੜੀ ਗਿਆਨ ਦੀ ਗੱਲ ਕਹੀ ਨਾ, ਉਹ ਬੜੀ ਕਮਾਲ ਦੀ। ਉਹ ਕਹਿੰਦੇ ਆ ਵੀ ਠੀਕ ਆ, ਸੂਤ ਦਾ ਜਨੇਊ ਹੋਣਾ ਹੀ ਬੜੀ ਵੱਡੀ ਗੱਲ ਆ। ਉਹਨੇ ਆਖਿਆ ਹਾਂ, ਇਹ ਕੋਈ ਛੋਟੀ ਜਿਹੀ ਗੱਲ। ਮਹਾਰਾਜ ਕਹਿੰਦੇ ਜੇ ਸੂਤ ਦਾ ਜਨੇਊ ਹੋਣਾ ਵੱਡੀ ਗੱਲ ਆ, ਫਿਰ ਤੇ ਮੈਂ ਤੇਰੇ ਨਾਲੋਂ ਕਈ ਗੁਣਾ ਵੱਡਾ ਹਾਂ। ਕਿਉਂ? ਮੈਂ ਪੋਤੀ ਜੁਲਾਹਿਆਂ ਦਾ, ਮੇਰੇ ਬਾਪ ਦਾਦੇ ਪੜਦਾਦੇ ਕੰਮ ਹੀ ਸੂਤ ਦਾ ਕਰਦੇ ਰਹੇ, ਸਾਡੇ ਘਰੇ ਤੇ ਖੱਡੀਆਂ ਲੱਗੀਆਂ ਹੋਈਆਂ, ਅਸੀਂ ਕੰਮ ਹੀ ਸੂਤ ਦਾ ਕਰਦੇ। ਔਰ ਮਹਾਰਾਜ ਬਚਨ ਕਿਹਾ, ਕਹਿੰਦੇ ਹਮ ਘਰ ਸੂਤ ਤਨਹਿ ਨਿਤ ਤਾਣਾ, ਕੰਠ ਜਨੇਊ ਤੁਮਾਰੇ। ਤੇਰੇ ਤੇ ਗਿਣਤੀ ਦੇ ਧਾਗੇ ਹੀ ਆ ਨਾ, ਮੇਰੇ ਘਰੇ ਤੇ ਪੰਡਾਂ ਪਈਆਂ ਸੂਤ ਦੀ। ਤੁਮ ਤੋਂ ਵੇਦ ਪੜੋ ਗਾਇਤਰੀ, ਤੂੰ ਕੱਲਾ ਜ਼ਬਾਨੋਂ ਪੜ੍ਹ ਸਕਦਾ ਲੋਕਾਂ ਨੂੰ ਦਿਖਾਉਣ ਵਾਸਤੇ ਵੀ ਇਹਨੂੰ ਗਾਇਤਰੀ ਮੰਤਰ ਆਉਂਦਾ ਹੈ, ਇਹ ਵੇਦ ਮੰਤਰ ਪੜ੍ਹ ਲੈਂਦਾ, ਤੂੰ ਤੇ ਸਿੱਖੇ ਹੋਏ ਆ। ਤੁਮ ਤੋਂ ਵੇਦ ਪੜੋ ਗਾਇਤਰੀ, ਗੋਬਿੰਦ ਹਿਰਦੈ ਹਮਾਰੇ। ਮੇਰੀ ਜਿਹਬਾ ਵਿਸ਼ਨ ਨੈਣ ਨਾਰਾਇਣ, ਮੇਰੀ ਜ਼ੁਬਾਨ ਤੇ ਵਿਸ਼ਨੂੰ ਵਸਦਾ, ਨੈਣਾ ਚ ਨਾਰਾਇਣ ਅਕਾਲ ਪੁਰਖ ਰਹਿੰਦਾ, ਹਿਰਦੇ ਬਸੈ ਗੋਬਿੰਦਾ। ਜਮ ਦੁਆਰ ਜਬ ਪਕਰਸ ਬਵਰੇ, ਤਬ ਕਿਆ ਕਹਿਸ ਮੁਕੰਦਾ। ਅਕਸਰ ਜੇ ਲੇਖੇ ਦੀ ਗੱਲ ਕਰੀਏ ਪੰਡਤ ਜੀ, ਫਿਰ ਤੇ ਧਿਆਨ ਦਿਓ, ਜਿੱਦਣ ਇੱਥੋਂ ਜਾਣਾ ਆ, ਸੂਤ ਇੱਥੇ ਹੀ ਸੜ ਜਾਣਾ, ਜਨੇਊ ਤਾਂ ਨਹੀਂ ਜਾਣਾ ਨਾਲ। ਕੱਲੀ ਗੱਲ ਸ਼ਰਧਾ ਦੀ ਹੁੰਦੀ, ਇਹ ਤੇ ਅੱਪੜਨਾ ਹੀ ਨਹੀਂ ਉੱਥੋਂ ਤੱਕ। ਜਮ ਦੁਆਰ ਜਬ ਪਕਰਸ ਬਵਰੇ, ਤਬ ਕਿਆ ਕਹਿਸ ਮੁਕੰਦਾ। ਆਖਿਆ ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ। ਤੁਸੀਂ ਅੱਜ ਤੋਂ ਨਹੀਂ, ਜਨਮਾਂ ਜਨਮਾਂ ਤੋਂ ਸਾਡੇ ਸਿਰ ਦੇ ਉੱਤੇ ਸਾਇਆ ਬਣ ਕੇ ਤੁਰੇ। ਬਾਣੀ ਕਿਹਾ ਨਾ, ਆਪਸ ਕੋ ਦੀਰਘ ਕਰ ਮਾਨੈ ਔਰਨ ਕੋ ਲਗ ਮਾਤ। ਉਹਦੇ ਵਾਸਤੇ ਮੇਰਾ ਅੰਦਾਜ਼ਾ ਵੀ ਆਪਾਂ ਜਿੰਨੇ ਕੁ ਬੈਠੇ ਆ, ਆਪਾਂ ਤਾਂ ਸਾਰੇ ਹੀ ਲਗਾ ਮਾਤਰਾ ਵਾਲੇ ਆ। ਆਪਣੇ ਆਪ ਨੂੰ ਹੀ ਉਹ ਪੂਰਾ ਕਹਿੰਦਾ ਸੀ ਤੇ ਸਾਰੇ ਹੀ ਲਗਾ ਮਾਤਰਾ ਸੀ। ਮਹਾਰਾਜ ਕਹਿੰਦੇ ਅੱਜ ਦੇ ਥੋੜ੍ਹੋ ਤੁਰੇ। ਹਮ ਗੋਰੂ ਤੁਮ ਗੁਆਰ ਗੁਸਾਈ, ਜਨਮ ਜਨਮ ਰਖਵਾਰੇ, ਕਬਹੂ ਕੇ ਪਾਰ ਉਤਾਰ ਚੜਾਇਓ। ਕਦੀ ਪਾਰ ਲਾਏ, ਕਦੀ ਰੱਬ ਦੇ ਘਰ ਦਾ ਰਾਹ ਦੱਸਿਆ? ਕਬਹੂ ਕੇ ਪਾਰ ਉਤਾਰ ਚੜਾਇਓ, ਕੈਸੇ ਖਸਮ ਹਮਾਰੇ, ਤੂੰ ਬਾਹਮਣ ਮੈਂ ਕਾਂਛੀ ਕਾ ਜੁਲਹਾ। ਮੰਨਿਆ ਤੂੰ ਬ੍ਰਾਹਮਣ ਹੈ, ਵੱਡਾ ਹੈ, ਪਰ ਇਹ ਗਿਆਨ ਸੀ ਮਹਾਰਾਜ ਦਾ। ਸ਼ਰਧਾ ਤਾਂ ਹੈ, ਪਰ ਗਿਆਨ ਬਿਨਾਂ ਧਰਮ ਨਹੀਂ ਮਾਣਿਆ ਜਾਂਦਾ। ਤਾਂ ਹੀ ਮਹਾਰਾਜ ਕਿਹਾ ਨਾ, ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲੋਹੂ ਤੁਮ ਕਤ ਦੂਧ, ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਜੇ ਏਡੀ ਸ਼ਰਧਾ ਦੀ ਗੱਲ ਆ, ਇਹ ਦੱਸ ਤੇ ਸਹੀ ਵੀ ਤੇਰੀਆਂ ਰਗਾਂ 'ਚ ਕਿੱਥੇ ਦੁੱਧ ਚੱਲਦਾ? ਜੇ ਤੇਰੀਆਂ ਰਗਾਂ 'ਚ ਖੂਨ ਚੱਲਦਾ ਤੇ ਖੂਨ 'ਚ ਤੇ ਮੇਰੀਆਂ ਰਗਾਂ 'ਚ ਵੀ ਉਹੀਓ ਚੱਲਦਾ। ਫਿਰ ਉੱਚਾ ਵੱਡਾ ਨੀਵਾਂ ਕੌਣ ਆ? ਅੱਜ ਇਹ ਗੱਲਾਂ ਜਦੋਂ ਗਿਆਨ ਦੇ ਤੌਰ ਤੇ ਪਰਖੀਆਂ ਜਾਂਦੀਆਂ ਨਾ, ਖਿਮਾ ਕਰਿਓ, ਬੜੇ ਧਰਮ ਫੇਲ ਹੋ ਗਏ। ਮੈਂ ਛੋਟੀ ਜਿਹੀ ਇੱਕ ਉਦਾਹਰਨ ਦਿਆਂ। ਬਾਈਬਲ, ਜਿਹੜਾ ਸਰੂਪ ਬਾਈਬਲ ਦਾ ਲਿਖਿਆ ਗਿਆ ਨਾ, ਅੱਜ ਉਹ ਸਰੂਪ ਨਹੀਂ ਹੈ। ਵਕਤ ਨਾਲ ਬੜਾ ਕੁਝ ਬਦਲਿਆ। ਇਹ ਇਹਨਾਂ ਲੋਕਾਂ ਦੀ ਉਦਾਹਰਨ ਹੈ। ਗੈਲੀਲੀਓ ਦਾ ਸਿਧਾਂਤ ਕਿਹਨੇ ਨਹੀਂ ਪੜ੍ਹਿਆ? ਬਾਈਬਲ ਇੱਕ ਗੱਲ ਲਿਖੀ ਬਈ ਧਰਤੀ ਜਿਹੜੀ ਹੈ ਨਾ, ਇਹ ਗੋਲ ਨਹੀਂ ਹੈ, ਇਹ ਉਬੜ ਖੁਬੜ ਆ ਕਹਿ ਲਓ, ਮੈਂ ਸਿੱਧੇ ਜਿਹੇ ਪੰਜਾਬੀ ਲਫ਼ਜ਼ ਵਰਤਾਂ। ਜਿਸ ਦਿਨ ਗੈਲੀਲੀਓ ਨੂੰ ਸਮਝ ਆਈ ਨਾ, ਉਹਨੇ ਆਖਿਆ ਨਹੀਂ, ਧਰਤੀ ਗੋਲ ਹੈ। ਧਰਤੀ ਦੋ ਰੂਪ ਚ ਪਰਕਰਮਾ ਕਰਦੀ ਆ, ਇੱਕ ਉਹ ਖੁਦ ਘੁੰਮਦੀ ਪਈ ਹੈ, ਇੱਕ ਉਹ ਨਾਲ ਘੁੰਮਦਿਆਂ ਘੁੰਮਦਿਆਂ ਸੂਰਜ ਦੀ ਪਰਕਰਮਾ ਕਰਦੀ ਹੈ। ਗੈਲੀਲੀਓ ਨੂੰ ਧਾਰਮਿਕ ਬੰਦਿਆਂ, ਕੱਲੇ ਸ਼ਰਧਾ ਵਾਲੇ ਜਿਹੜੇ ਸੀ, ਉਹਨਾਂ ਪਕੜਿਆ, ਜੇਲ੍ਹ 'ਚ ਪਾਇਆ। ਕਹਿਣ ਲੱਗੇ ਤੂੰ ਇਹ ਸਿਧਾਂਤ, ਤੈਨੂੰ ਕਹਿਣਾ ਪਏਗਾ ਵੀ ਇਹ ਝੂਠ ਆ।
ਗੈਲੀਲੀਓ ਆਖਿਆ ਵੀ ਸ਼ਰਧਾ ਆਪਣੀ ਥਾਂ ਤੇ ਹੈ, ਪਰ ਗਿਆਨ ਇਹ ਹੈ ਜਿੱਥੋਂ ਤੱਕ ਮੈਂ ਪਹੁੰਚਿਆ ਹੋ ਸਕਦਾ ਤੁਹਾਡੀ ਬਾਈਬਲ ਨਾ ਪਹੁੰਚੀ ਹੋਵੇ। ਗੈਲੀਲੀਓ ਨੂੰ ਜ਼ਹਿਰ ਦੇ ਕੇ ਮਾਰ ਜ਼ਰੂਰ ਦਿੱਤਾ ਗਿਆ, ਪਰ ਸੱਚ ਆ ਉਹਦੇ ਗਿਆਨ ਨੂੰ ਵਕਤ ਦੀ ਸ਼ਰਧਾ ਫੇਲ ਨਹੀਂ ਕਰ ਸਕਦੀ। ਅੱਜ ਕੌਣ ਨਹੀਂ ਮੰਨਦਾ? ਉਹ ਚੈਪਟਰ ਕੱਢਣੇ ਪਏ ਉਹਨਾਂ ਨੂੰ ਆਪਣੇ ਧਾਰਮਿਕ ਗ੍ਰੰਥ 'ਚ। ਇਹ ਇੱਕ ਧਾਰਮਿਕ ਗੱਲ ਨਹੀਂ, ਬੜੀਆਂ ਐਸੀਆਂ ਗੱਲਾਂ ਅੱਜ ਵਕਤ ਦੇ ਗਿਆਨ ਨੇ ਬਹੁਤ ਚੀਜ਼ਾਂ ਦੀਆਂ ਧੱਜੀਆਂ ਉਡਾ ਕੇ ਰੱਖ ਦਿੱਤੀਆਂ। ਸਤਿਗੁਰੂ ਦੇ ਘਰ 'ਚ ਇਸੇ ਕਰਕੇ ਇਕੱਲੀ ਸ਼ਰਧਾ ਨਹੀਂ। ਮਹਾਰਾਜ ਗਿਆਨ ਜ਼ਰੂਰ ਕਿਹਾ। ਪਾਤਸ਼ਾਹ ਕਹਿੰਦੇ ਆ ਤੂੰ ਬਾਹਮਣ ਮੈਂ ਕਾਂਚੀ ਕਾ ਜੁਲਹਾ ਬੂਝੋ ਮੋਰ ਗਿਆਨਾ, ਤੁਮ ਤੋਂ ਜਾਚੇ ਭੂਪਤ ਰਾਜੇ ਹਰ ਸਿਉ ਮੋਰ ਧਿਆਨਾ। ਇੱਕ ਬੜੀ ਪਿਆਰੀ ਗੱਲ ਤੁਸੀਂ ਰੋਜ਼ ਆਸਾ ਕੀ ਵਾਰ ਚ ਪੜ੍ਹਦੇ ਹੋ। ਆਪਾਂ ਆਮ ਵੇਖਦੇ ਆਏ ਸਾਡੇ ਬਜ਼ੁਰਗਾਂ ਤੋਂ ਨਾ ਕੁਝ ਗੱਲਾਂ ਸਾਡੇ 'ਚ ਪ੍ਰਚਲਿਤ ਹੋਈਆਂ। ਉਹਦੇ 'ਚ ਇੱਕ ਗੱਲ ਪ੍ਰਚਲਿਤ ਹੋਈ, ਸ਼ਰਾਧ ਕਰਨਾ। ਔਰ ਕੈਸੀ ਬੰਦੇ ਦੀ ਮੈਂਟੈਲਿਟੀ ਹੋਏਗੀ ਵੀ ਬਜ਼ੁਰਗਾਂ ਦੇ ਨਿਮਿਤ ਕਿਸੇ ਨੂੰ ਖਵਾਇਆ ਹੋਇਆ ਭੋਜਨ ਤੇਰੇ ਬਜ਼ੁਰਗਾਂ ਤੱਕ ਅੱਪੜਦਾ, ਸ਼ਰਾਧ ਕਰੋ। ਹਾਲਾਂਕਿ ਬਾਣੀ ਕਿਹਾ ਜੀਵਤ ਪਿੱਤਰ ਨਾ ਮਾਨੇ ਕੋ ਮੂਹੇ ਸ਼ਰਾਧ ਕਰਾਹੀ। ਵੀ ਭਲਿਆ ਜੇ ਪ੍ਰਸ਼ਾਦਾ ਪਾਣੀ ਛਕਾਉਣਾ ਤੇ ਇਹਨਾਂ ਦੀ ਜੀਂਦੇ ਜੀ ਦੀ ਇੱਜ਼ਤ ਕਰ, ਮਰਿਆਂ ਦੇ ਕਾਹਦੇ ਸ਼ਰਾਧ। ਖੈਰ, ਧੰਨ ਗੁਰੂ ਨਾਨਕ ਸਾਹਿਬ ਨੂੰ ਨਾ ਇੱਕ ਬ੍ਰਾਹਮਣ ਪੰਡਤ ਮਿਲਦਾ। ਸਤਿਗੁਰੂ ਗੁਰੂ ਨਾਨਕ ਸਾਹਿਬ ਕਹਿੰਦੇ ਆ ਵੀ ਸ਼ਰਾਧ ਕਰਦੇ ਹੋ? ਉਹਨੇ ਆਖਿਆ ਜੀ ਜ਼ਰੂਰ। ਸੱਚੇ ਪਾਤਸ਼ਾਹ ਕਹਿੰਦੇ ਵੀ ਕਿਹਦਾ ਕਿਹਦਾ ਕਰਦੇ ਹੋ ਸ਼ਰਾਧ? ਉਹ ਕਹਿਣ ਲੱਗਾ ਮਹਾਰਾਜ ਜਿਹੜਾ ਮਰਜ਼ੀ ਕਰਾ ਲੈ, ਆ ਸਾਡੀ ਤੇ ਕਿਰਤ ਆ, ਅਸੀਂ ਤੇ ਕਰਨਾ ਆ ਸ਼ਰਾਧ, ਸਾਹਮਣੇ ਵਾਲਾ ਕੋਈ ਹੋਵੇ। ਮਹਾਰਾਜ ਕਹਿੰਦੇ ਮੰਨ ਲਓ ਕੋਈ ਚੋਰ ਹੋਵੇ, ਕਰਦੇ ਹੋ ਵੀ? ਉਹਨੇ ਆਖਿਆ ਵੀ ਭਾਵੇਂ ਚੋਰ ਠੱਗ ਕੋਈ ਆ ਜਾਏ, ਸਭ ਪ੍ਰਵਾਨ। ਮਹਾਰਾਜ ਕਹਿੰਦੇ ਫਿਰ ਗੱਲ ਤੇ ਰਿਹੋ, ਚੋਰ ਬੰਦੇ ਨੇ ਬਾਪ ਦਾ ਸ਼ਰਾਧ ਕਰਾਉਣਾ ਤੁਹਾਡੇ ਕੋਲ ਆਇਆ, ਤੁਸੀਂ ਸਮੱਗਰੀ ਲਿਖ ਦਿੱਤੀ, ਬਿਸਤਰਾ ਚਾਹੀਦਾ, ਭਾਂਡੇ ਚਾਹੀਦੇ, ਸਾਜ਼ੋ ਸਮਾਨ ਚਾਹੀਦਾ, ਤੇ ਚੋਰ ਨੇ ਕਿਹੜਾ ਦੁਕਾਨ ਤੋਂ ਲਿਆਉਣਾ ਜਾ ਕੇ, ਜਿਹਦਾ ਕੰਮ ਹੀ ਚੋਰੀ ਕਰਨਾ ਹੋ ਸਕਦਾ। ਉਸੇ ਰਾਤ ਗੁਆਂਢੀਆਂ ਦੇ ਸੰਨ ਲਾਏ ਤੇ ਸਾਰਾ ਕੁਝ ਜਿਹੜੀ ਸਮੱਗਰੀ ਲਿਖੀ ਉਹਨੂੰ ਮਿਲੀ, ਉਹਨੇ ਲਿਆਤੀ। ਫੇਰ ਵੀ ਕਰੋਗੇ? ਕਹਿਣ ਲੱਗੇ ਮਹਾਰਾਜ ਕਰਾਂਗੇ। ਸਤਿਗੁਰੂ ਕਹਿੰਦੇ ਕੀਤਾ ਹੋਇਆ ਸਰਾਧ, ਆਈ ਹੋਈ ਸਮੱਗਰੀ ਜਾਂਦੀ ਕਿੱਥੇ ਹੈ?
ਉਹਨੇ ਆਖਿਆ, ਮਹਾਰਾਜ ਪਿੱਤਰ ਲੋਕ, ਇਹਦਾ ਫਲੀ ਭੂਤ, ਇਹਦਾ ਫਲ ਬਜ਼ੁਰਗਾਂ ਨੂੰ ਮਿਲਦਾ। ਮਹਾਰਾਜ ਕਹਿੰਦੇ, ਫਿਰ ਪੰਡਤ ਜੀ ਹੋ ਸਕਦਾ ਹੈ ਜਿੱਥੇ ਚੋਰ ਹੋਣਾ ਦਾ ਬਜ਼ੁਰਗ ਬੈਠਾ ਹੋਵੇ, ਗੁਆਂਢੀਆਂ ਦਾ ਬਜ਼ੁਰਗ ਵੀ ਉੱਥੇ ਬੈਠਾ ਹੋਵੇ। ਉਹਨੇ ਤੇ ਮਿੰਟ ਲਾਉਣਾ, ਉਹਨੇ ਤੇ ਭਾਂਡੇ ਉਦੋਂ ਹੀ ਪਛਾਣ ਲੈਣ ਵੀ ਆਹ ਤੇ ਗੜਵੀ ਸਾਡੀ ਹੈ, ਆਹ ਬਿਸਤਰਾ ਤਾਂ ਮੇਰੇ ਵਾਲਾ, ਇਹ ਕਿੱਥੋਂ ਆ ਗਿਆ ਇਹਦੇ ਕੋਲ? ਪੰਡਤ ਜੀ ਫਿਰ ਕੀ ਬਣੇਗਾ? ਜੇ ਮੁਹਾਤਾ ਘਰ ਮੋਹੇ, ਘਰ ਮੋਹੇ ਪਿੱਤਰੀ ਦੇ ਅੱਗੇ ਵਸਤ ਸਿਆਣੀਐ। ਵਸਤੂ ਤੇ ਪਲਾਂ ਚ ਸਿਆਣੀ ਗਈ, ਪਿੱਤਰੀ ਚੋਰ ਕਰੇ। ਜਿਹਨੇ ਚੋਰੀ ਕੀਤੀ ਉਹ ਤੇ ਚੋਰ ਹੈ ਹੀ ਹੈ, ਜਿਹਦੇ ਕੋਲ ਸਮਾਨ ਪਹੁੰਚਿਆ ਉਹ ਉਂਝ ਹੀ ਚੋਰ ਬਣ ਗਿਆ। ਵੱਢੀਏ ਹੱਥ ਦਲਾਲ ਕੇ। ਪੰਡਤ ਜੀ ਦਲਾਲੀ ਤੇ ਫਿਰ ਤੁਸਾਂ ਹੀ ਕੀਤੀ ਨਾ, ਦਲਾਲ ਤੋਂ ਹੀ ਹੈ ਜਿਹੜਾ ਇਧਰੋਂ ਸੌਦਾ ਉਧਰ ਕਰਾਉਂਦਾ, ਵਿਚਲੇ ਦਲਾਲ ਤੇ ਤੁਸੀਂ ਹੋ। ਫਿਰ ਜੇ ਤੁਸੀਂ ਚੋਰੀ ਦੇ ਸਮਾਨ ਨਾਲ ਫੜੇ ਗਏ ਤੇ ਤੁਹਾਡਾ ਕੀ ਬਣੇਗਾ? ਵੱਢੀਏ ਹੱਥ ਦਲਾਲ ਕੇ ਮੁਸਫੀ ਇਹ ਕਰੇ, ਨਾਨਕ ਅੱਗੇ ਸੋ ਮਿਲੈ ਜੋ ਖੱਟੇ ਕਾਲੇ। ਸਾਨੂੰ ਤੇ ਮਹਾਰਾਜ ਜਦੋਂ ਦਾਨ ਦੀ ਗੱਲ ਆਈ, ਮਹਾਰਾਜ ਤੇ ਇਥੋਂ ਤੱਕ ਸਾਨੂੰ ਆਖਿਆ, ਅਕਲੀ ਸਾਹਿਬ ਸੇਵੀਐ, ਗਿਆਨ ਹੀ ਹੈ ਨਾ, ਅਕਲੀ ਸਾਹਿਬ ਸੇਵੀਐ ਅਕਲੀ ਪਾਈਐ ਮਾਨ, ਅਕਲੀ ਪੜ੍ਹ ਕੇ ਬੁੱਝੀਐ ਅਕਲੀ ਕੀਚੈ ਦਾਨ। ਸੁਰਤ ਜਾਗਦੀ ਹੋਵੇ, ਗਿਆਨਵਾਨ ਹੋਣਾ ਬਹੁਤ ਜ਼ਰੂਰੀ ਹੈ। ਕੱਲੀ ਸ਼ਰਧਾ, ਖਿਮਾ ਕਰਿਓ, ਪਰਮੇਸ਼ਰ ਦੇ ਘਰ ਦਾ ਰਾਹ ਨਹੀਂ ਦਿੰਦੀ ਤੇ ਨਾ ਹੀ ਕੱਲਾ ਗਿਆਨ ਦਿੰਦਾ। ਦੋਵਾਂ ਦਾ ਸੁਮੇਲ ਹੋਣਾ ਜ਼ਰੂਰੀ। ਬਿਲਕੁਲ ਐਵੇਂ ਜਿਵੇਂ ਸੇਵਾ ਤੇ ਸਿਮਰਨ ਦੋ ਹੀ ਰਾਹ ਆ, ਪਰਮੇਸ਼ਰ ਵਾਹਿਗੁਰੂ ਦਾ ਘਰ ਜਿਹੜਾ ਆ ਇਹਨਾਂ ਦੋਵਾਂ ਦੇ ਸੁਮੇਲ ਨਾਲ ਚੱਲਦਾ ਹੈ। ਭਗਤੀ ਵਾਲੇ ਬਹੁਤ ਆਏ, ਪਰ ਜੇ ਸੇਵਾ ਨਹੀਂ ਤੇ ਕੱਲੀ ਭਗਤੀ ਪ੍ਰਵਾਨ ਨਹੀਂ ਹੋਈ। ਸੇਵਾ ਵਾਲੇ ਬੜੇ ਆਏ, ਭਗਤੀ ਦਾ ਕਿਣਕਾ ਨਹੀਂ ਮਾਣਿਆ ਤੇ ਖੇਡ ਤਾਂ ਵੀ ਨਾ ਬਣੀ। ਨਿਕਸਰੇ ਪੰਖੀ ਸਿਮਰ ਹਰ ਪਾਂਖ, ਸਤਿਗੁਰੂ ਇਹ ਸਿਧਾਂਤ ਦਿੱਤਾ ਤੇ ਭਗਤ ਬਾਬਾ ਧੰਨਾ ਸਾਹਿਬ ਦੀ ਪੌੜੀ ਗਾ ਰਹੇ ਸਨ ਔਰ ਗੁਰੂ ਅਰਜਨ ਦੇਵ ਸਾਹਿਬ ਨੇ ਤੇ ਸਿਧਾਂਤ ਇੰਨਾ ਵੱਡਾ ਦਿੱਤਾ, ਇਹ ਬਿਧ ਸੁਣ ਕੇ ਜਾਟਰੋ ਉਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਈਆਂ ਧੰਨਾ ਵਡਭਾਗਾ। ਸਤਿਗੁਰੂ ਦੀ ਅੰਮ੍ਰਿਤ ਬਾਣੀ ਪੜ੍ਹਦਿਆਂ ਜਿੱਥੇ ਗੁਰੂ ਦਾ ਅਦਬ, ਗੁਰੂ ਸਾਹਿਬ ਦਾ ਸਤਿਕਾਰ ਸ਼ਰਧਾ ਰੂਪ ਵਿੱਚ ਅਤ ਜ਼ਰੂਰੀ ਹੈ, ਉੱਥੇ ਗੁਰੂ ਦੇ ਸ਼ਬਦ ਦਾ ਗਿਆਨ ਜ਼ਿੰਦਗੀ ਲਈ ਬਹੁਤ ਜ਼ਰੂਰੀ ਹੈ। ਇਵੇਂ ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨਾ ਹੋਏ, ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨਾ ਹੋਏ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼, ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ। ਨਿਰਮਲ ਨਿਰਮਲ ਕਰਮ ਬਹੁ ਕੀਨੇ, ਨਿਤ ਸ਼ਾਖਾ ਹਰੀ ਜੜੀਜੈ। ਧਰਮ ਫੁੱਲ ਫਲ ਗੁਰ ਗਿਆਨ ਦ੍ਰਿੜਾਇਆ, ਬਹਿਕਾਰ ਬਾਸ ਜਗ ਦੀਜੈ। ਮਹਾਰਾਜ ਕਹਿੰਦੇ ਧਰਮ ਫੁੱਲ ਆ, ਫਲ ਜਿਹੜਾ ਇਹਨੂੰ ਗਿਆਨ ਦਾ ਹੀ ਲੱਗਣਾ। ਗਿਆਨ ਹੀ ਅੰਦਰ ਦੀ ਉਹ ਜੁਗਤ ਆ ਜਿਹਦੇ ਨਾਲ ਪਰਮੇਸ਼ਰ ਦੇ ਘਰ ਦੇ ਪਾਂਧੀ ਬਣੀਦਾ। ਸਤਿਗੁਰੂ ਮਿਹਰਬਾਨ ਹੋਣ। ਵਿਚਾਰਾਂ ਕਰਦਿਆਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।